ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਤੁਸੀਂ ਦੇਖ ਰਹੇ ਹੋ Sajanpunjabi TV। ਸੋ ਮੈਂ ਤੁਹਾਡਾ ਆਪਣਾ ਗੁਰਨੈਬ ਸਾਜਨ ਤੇ ਅੱਜ ਕੈਨੇਡਾ ਦੇ ਅਲਬਰਟਾ ਸੂਬੇ ਦੀ ਰਾਜਧਾਨੀ ਐਡਮਿੰਟਨ 'ਚ ਖਨੌਰੀ ਬਾਰਡਰ ਤੇ ਜੋ ਕਿਸਾਨਾਂ ਦਾ ਧਰਨਾ ਲੱਗਿਆ ਤੇ ਭਾਈ ਜਗਜੀਤ ਸਿੰਘ ਜੀ ਡੱਲੇਵਾਲ ਮਰਨ ਵਰਤ ਤੇ ਬੈਠੇ ਨੇ। ਸੋ ਉਹਨਾਂ ਦੇ ਹੱਕ ਵਿੱਚ, ਕਿਸਾਨਾਂ ਦੇ ਹੱਕ ਵਿੱਚ ਅੱਜ ਐਡਮਿੰਟਨ ਦੀਆਂ ਸਿੱਖ ਜਥੇਬੰਦੀਆਂ ਪੰਜਾਬੀਆਂ ਵੱਲੋਂ ਅੱਜ ਕਾਰ ਰੈਲੀ ਕੱਢੀ ਗਈ ਹੈ। ਠੰਡ ਵੀ ਬੜੀ ਹੱਡ ਠਾਰਵੀਂ ਠੰਡ ਹੈ ਤੇ ਫਿਰ ਵੀ ਇਹ ਜਿਹੜਾ ਉਪਰਾਲਾ ਕੀਤਾ ਜਾ ਰਿਹਾ। ਸ਼ਹਿਰ ਦੇ ਵੱਖ-ਵੱਖ ਸੜਕਾਂ ਤੋਂ ਗੁਜ਼ਰਦਾ ਹੋਇਆ ਇਹ ਜੋ ਕਾਰ ਰੈਲੀ ਦਾ ਕਾਫਲਾ, ਇਹ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਵਿਖੇ ਇਹਦਾ ਆਖਰੀ ਪੜਾਅ ਸੀ। ਤੇ ਜੋ ਕਿਸਾਨੀ ਮੰਗਾਂ ਕੇਂਦਰ ਸਰਕਾਰ ਵੱਲੋਂ, ਭਾਰਤ ਸਰਕਾਰ ਵੱਲੋਂ ਜੋ ਤਿੰਨ ਖੇਤੀ ਕਾਲੇ ਕਾਨੂੰਨ ਰੱਦ ਨਹੀਂ ਕੀਤੇ ਗਏ, ਪਹਿਲਾਂ ਵੀ ਦਿੱਲੀ 'ਚ 13 ਮਹੀਨੇ ਲਗਾਤਾਰ ਕਿਸਾਨ ਅੰਦੋਲਨ ਚੱਲਿਆ, ਉਸ ਸਮੇਂ ਵੀ ਜਿਹੜੇ ਕੈਨੇਡਾ, ਅਮਰੀਕਾ, ਖਾਸ ਕਰ ਜਿੰਨੇ ਵੀ ਦੇਸ਼ ਆ, ਉਹਦੇ ਕਿਸਾਨਾਂ ਵੱਲੋਂ, ਸਿੱਖ ਭਾਈਚਾਰੇ ਵੱਲੋਂ ਤੇ ਜਿਹੜੇ ਪੰਜਾਬੀਆਂ ਵੱਲੋਂ ਬਹੁਤ ਵੱਡਾ ਸਹਿਯੋਗ ਦਿੱਤਾ ਗਿਆ ਸੀ ਤੇ ਹੁਣ ਵੀ ਹਾਅ ਦਾ ਨਾਅਰਾ ਮਾਰਿਆ ਜਾ ਰਿਹਾ ਹੈ। ਇਹ ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿਹੜੀਆਂ ਇਹ ਤਸਵੀਰਾਂ ਨੇ, ਇਹ ਰੈਲੀ ਕੱਢੀ ਜਾ ਰਹੀ ਹੈ ਜਿਹੜੀ ਉੱਥੇ ਐਡਮਿੰਟਨ ਸ਼ਹਿਰ 'ਚ, ਤਾਂ ਕਿ ਜਿਹੜੀ ਸਰਕਾਰ ਦੇ ਕੰਨਾਂ ਤੱਕ ਇਹ ਖਬਰ ਪਹੁੰਚਾਈ ਜਾ ਸਕੇ ਕਿ ਜਿਹੜਾ ਸਿੱਖ ਕਮਿਊਨਿਟੀ ਆ ਉਹ ਸਾਰੀ ਕਿਸਾਨਾਂ ਦੇ ਨਾਲ ਹੈ, ਕਿਸਾਨਾਂ ਦੇ ਹਿੱਤਾਂ ਲਈ, ਤੇ ਉਹ ਕੁਛ ਵੀ ਕਰ ਸਕਦੀ ਹੈ। ਇਸ ਵੇਲੇ ਰੈਲੀ ਹੈ, ਤੁਸੀਂ ਦੇਖ ਸਕਦੇ ਹੋ ਇਹ ਕਾਰਾਂ ਦੇ ਕਾਫਲੇ ਆ ਤੇ ਇਹ ਜਾ ਰਹੇ ਨੇ ਉੱਧਰ ਵੱਖ-ਵੱਖ ਜਿਹੜੀਆਂ ਸੜਕਾਂ ਤੋਂ ਗੁਜ਼ਰਦਾ ਹੋਇਆ ਸ਼ਹਿਰ ਦੇ। ਤੇ ਇੱਥੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਆ, ਉੱਥੇ ਆ ਕੇ ਗੁਰੂ ਸਾਹਿਬ ਦਾ ਓਟ ਆਸਰਾ ਲਿਆ ਇਹਨਾਂ ਨੇ, ਅਰਦਾਸ ਕੀਤੀ ਆ ਚੜ੍ਹਦੀ ਕਲਾ ਲਈ, ਕਿਸਾਨਾਂ ਦੀ ਚੜ੍ਹਦੀ ਕਲਾ ਲਈ, ਕਿਉਂਕਿ ਇਹ ਜਿਹੜੀ ਪੋਹ ਦਾ ਮਹੀਨਾ ਤੇ ਬੜੀ ਠੰਡ ਵੀ ਆ ਤੇ ਜਿਹੜੇ ਬਾਰਡਰਾਂ ਤੇ ਕਿਸਾਨ ਟਰਾਲੀਆਂ 'ਚ ਪਏ ਆ। 41 ਦਿਨ ਤਾਂ ਹੋ ਗਿਆ ਸਮਾਂ ਜਿਹੜਾ ਡੱਲੇਵਾਲ ਜੀ ਨੂੰ ਮਰਨ ਵਰਤ ਉਪਰੰਤ, ਤੇ ਇਸ ਤੋਂ ਇਲਾਵਾ ਜਿਹੜੇ ਇਸ ਤੋਂ ਪਹਿਲਾਂ ਹੀ ਇਹ ਪਿਛਲੇ ਸਾਲ ਤੋਂ ਹੀ ਇਹ ਜਿਹੜਾ ਚੱਲ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਮਲਕੀਤ ਸਿੰਘ ਢੇਸੀ ਐਡਮਿੰਟਨ, ਮੁੱਖ ਸੇਵਾਦਾਰ ਸਿੱਖ ਯੂਥ ਐਡਮਿੰਟਨ ਤੇ ਜਥੇਬੰਦਕ ਸਕੱਤਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀਆਂ ਸੇਵਾ ਨਿਭਾ ਰਿਹਾ ਲੰਮੇ ਸਮੇਂ ਤੋਂ ਇਸ ਧਰਤੀ ਤੇ। ਅੱਜ ਜਿਹੜਾ ਇਹ ਪੰਜਾਬ ਖਨੌਰੀ ਬਾਰਡਰ ਦੇ ਉੱਤੇ ਸਾਡਾ ਕਿਸਾਨਾਂ ਦਾ ਜਿਹੜਾ ਸੰਘਰਸ਼ ਆ, ਉਹ ਚੱਲ ਰਿਹਾ। ਅੱਜ ਐਡਮਿੰਟਨ ਦੀਆਂ ਸਮੁੱਚੀਆਂ ਜਥੇਬੰਦੀਆਂ ਨੇ ਇਹ ਉਸ ਸੰਘਰਸ਼ ਦੇ ਸਬੰਧ ਦੇ ਵਿੱਚ ਜਿਹੜੀ ਆ ਕਾਰ ਰੈਲੀ ਰੱਖੀ ਗਈ ਆ। ਠੰਡ ਬਹੁਤ ਜ਼ਿਆਦਾ ਸੀ, ਪਰ ਫਿਰ ਵੀ ਨੌਜਵਾਨਾਂ ਦੇ ਵਿੱਚ, ਪੰਜਾਬੀਆਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਆ। ਤੇ ਸਾਡੇ ਭਾਈ ਸਾਹਿਬ ਹੋਣੀ ਪੰਜਾਬ ਤੋਂ ਆਏ ਨੇ, ਇਹਨਾਂ ਦਾ ਅਸੀਂ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਆਪਣੇ ਕੈਮਰੇ ਦੇ ਵਿੱਚ ਬੰਦ ਕਰਕੇ ਲੈ ਜਾਣਾ। ਮੇਰਾ ਭਾਜੀ ਇਹ ਮਕਸਦ ਆ, ਉੱਥੇ ਦੀਆਂ ਜਿਹੜੀਆਂ 32-33 ਜਥੇਬੰਦੀਆਂ ਕਿਸਾਨ ਯੂਨੀਅਨ ਦੀਆਂ ਬਣੀਆਂ ਹੋਈਆਂ, ਪਰ ਡੱਲੇਵਾਲ ਸਾਹਿਬ ਨੇ ਜਿਹੜਾ ਸੰਘਰਸ਼ ਆ ਜੋ 40 ਦਿਨ ਤੋਂ ਉੱਪਰ ਹੋ ਚੁੱਕੇ ਆ, ਮੈਂ ਉਹਨਾਂ ਜਥੇਬੰਦੀਆਂ ਨੂੰ ਇਹੀ ਕਹਿਣਾ ਚਾਹੁੰਦਾ ਵੀ ਭਾਈ ਜੇ ਡੱਲੇਵਾਲ ਸਾਹਿਬ ਚਲੇ ਗਏ ਤੇ ਫਿਰ ਤੁਸੀਂ ਕਿਵੇਂ ਮੂੰਹ ਦਿਖਾ ਲਓਗੇ? ਗਦਾਰਾਂ ਦੀ ਲਿਸਟ ਵਿੱਚ ਤੁਸੀਂ ਆ ਜਾਣਾ। ਇਸ ਕਰਕੇ ਆਪਣੇ ਜਿਹੜੇ ਵਖਰੇਵੇਂ ਆ ਉਹ ਛੱਡੋ। ਜਿਹੜਾ ਤੁਸੀਂ ਵਾਰ-ਵਾਰ ਕਹਿੰਦੇ ਹੋ ਵੀ ਸਾਨੂੰ ਡੱਲੇਵਾਲ ਸਾਹਿਬ ਨੇ ਪੁੱਛਿਆ ਨਹੀਂ, ਚੰਗੇ ਕੰਮਾਂ ਲਈ ਕਦੇ ਵੀ ਨਹੀਂ ਕੋਈ ਪੁੱਛਦਾ ਹੁੰਦਾ। ਜੇ ਡੱਲੇਵਾਲ ਸਾਹਿਬ ਨੇ ਬਹੁਤ ਚੰਗਾ ਉਪਰਾਲਾ ਕੀਤਾ, ਸਾਨੂੰ ਉਹਦੀਆਂ ਜਿਹੜੀਆਂ ਲੱਤਾਂ ਨਹੀਂ ਖਿੱਚਣੀਆਂ ਚਾਹੀਦੀਆਂ, ਸਾਨੂੰ ਉਹਦੀਆਂ ਬਾਹਾਂ ਬਣਨੀਆਂ ਚਾਹੀਦੀਆਂ, ਤਾਂ ਕਿ ਉਸ ਸਰਕਾਰ ਨੂੰ ਪਤਾ ਲੱਗ ਜਾਵੇ ਵੀ ਅਸੀਂ ਭਾਈ ਮਿਸਲਾਂ ਤੇ ਸਾਡੀਆਂ ਵੱਖ-ਵੱਖ ਹੋ ਸਕਦੀਆਂ, ਪਰ ਜਿੱਥੇ ਸਾਡੀ ਆਜ਼ਾਦੀ ਦੀ ਗੱਲ, ਸਾਡੀ ਕਿਸਾਨੀ ਦੀ ਗੱਲ, ਸਾਡੇ ਪੁੱਤਾਂ ਦੀ ਗੱਲ, ਸਾਡੀ ਧੀਆਂ ਦੀ ਗੱਲ, ਸਾਡੇ ਪਾਣੀਆਂ ਦੀ ਗੱਲ, ਉੱਥੇ ਅਸੀਂ ਇਕਜੁੱਟ ਇੱਕ ਥਾਂ ਇਕੱਠੇ ਹੋ ਜਾਂਦੇ ਹਾਂ। ਇਸ ਕਰਕੇ ਮੈਂ ਫਿਰ ਅਪੀਲ ਹੀ ਕਰਦਾ ਉਹਨਾਂ ਜਥੇਬੰਦੀਆਂ ਨੂੰ ਜਿਹੜੀਆਂ ਹਜੇ ਵੀ ਘਰਾਂ ਵਿੱਚ ਨਿਰਾਸ਼ ਬੈਠੀਆਂ, ਜਾ ਕੇ ਡੱਲੇਵਾਲ ਸਾਹਿਬ ਦੀਆਂ ਲੱਤਾਂ ਨਾ ਖਿੱਚੋ, ਡੱਲੇਵਾਲ ਸਾਹਿਬ ਦੀਆਂ ਬਾਹਾਂ ਬਣੋ, ਤਾਂ ਕਿ ਉਸ ਸਰਕਾਰ ਨੂੰ ਪਤਾ ਲੱਗ ਜਾਵੇ ਵੀ ਭਾਈ ਇਹ ਪੰਜਾਬ ਆ, ਇਹ ਕੋਈ ਹੋਰ ਸੂਬਾ ਨਹੀਂ ਜਿਹਦੇ ਨਾਲ ਮੱਥਾ ਲਾਇਆ। ਇਹ ਮੈਂ ਨਾਲ ਇਹ ਵੀ ਯਾਦ ਕਰਵਾ ਦੇਵਾਂ, ਡੱਲੇਵਾਲ ਸਾਹਿਬ ਜਿਹੜੀਆਂ ਇਹ ਜਨੂੰਨ ਆ, ਇਹ ਐਵੇਂ ਨਹੀਂ ਜਾਗਦੇ। ਡੱਲੇਵਾਲ ਸਾਹਿਬ ਉਦੋਂ ਵੀ ਕਹਿੰਦੇ ਸੀ, ਜੋ ਪਿਛਲੇ ਸਮਿਆਂ ਦੇ ਵਿੱਚ ਆਪਣਾ ਦਿੱਲੀ ਦੇ ਬਾਰਡਰ ਦੇ ਉੱਤੇ ਲੱਗਾ ਸੀ, ਉਹ ਉਦੋਂ ਵੀ ਕਹਿੰਦੇ ਸੀ ਭਾਈ ਹਜੇ 10-15 ਦਿਨ ਤੁਸੀਂ ਬੈਠ ਜਾਓ ਤਾਂ ਹੀ ਆਪਣਾ ਜਿਹੜਾ ਉਹ ਹੱਲ ਹੋਣਾ। ਪਰ ਕਈਆਂ ਨੂੰ ਹੋਰ ਪਾਸੇ ਨੂੰ ਰੇਸ ਲੱਗ ਗਈ ਸੀ, ਇਸ ਕਰਕੇ ਉਹ ਮੋਰਚਾ ਛੱਡ ਕੇ ਭੱਜਿਆ ਏ। ਮੈਂ ਫਿਰ ਉਹਨਾਂ ਜਥੇਬੰਦੀਆਂ ਨੂੰ ਅਪੀਲ ਕਰਦਾ ਵੀ ਭਾਈ ਡੱਲੇਵਾਲ ਸਾਹਿਬ ਦੀਆਂ ਤੁਸੀਂ ਲੱਤਾਂ ਨਾ ਖਿੱਚੋ, ਉਹਦੀਆਂ ਬਾਹਾਂ ਬਣ ਕੇ, ਤਾਕਤ ਬਣ ਕੇ, ਪੰਜਾਬ ਦੀ ਤਾਕਤ ਬਣ ਕੇ, ਨੌਜਵਾਨੀ ਕਿਸਾਨੀ ਦੀ ਤਾਕਤ ਬਣ ਕੇ ਇਹ ਜਿਹੜਾ ਆ ਮਸਲਾ ਹੱਲ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਯਾਰ ਸਿੰਘ ਨਿਰਮਾਣ ਐਡਮਿੰਟਨ ਤੋਂ ਅੱਜ ਇਹ ਜਾਣਕਾਰੀ ਦਿੰਦਾ ਕਿ ਇਹ ਜਿਹੜੀ ਅੱਜ ਕਿਸਾਨ ਰੈਲੀ ਅਸੀਂ ਕੱਢੀ ਹੈ, ਇਹ ਸਿੱਖ ਯੂਥ ਐਡਮਿੰਟਨ, ਵਾਰਿਸ ਪੰਜਾਬ ਦੇ ਅਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਸਾਂਝੀ ਰੈਲੀ ਕੱਢੀ ਗਈ ਹੈ। ਇਹ ਰੈਲੀ ਦਾ ਮੁੱਖ ਮਕਸਦ ਸਰਦਾਰ ਜਗਜੀਤ ਸਿੰਘ ਡੱਲੇਵਾਲ, ਜਿਹੜੇ ਭੁੱਖ ਹੜਤਾਲ ਤੇ ਬੈਠੇ ਨੇ, 41ਵਾਂ ਦਿਨ ਹੈ, ਉਹਨਾਂ ਦੀ ਮਦਦ ਵਾਸਤੇ ਰੈਲੀ ਕੱਢੀ ਹੈ। ਇਹ ਗੂੰਗੀ ਬੌਲੀ ਸਰਕਾਰਾਂ ਦੇ ਕੰਨਾਂ ਤੇ ਜੂੰ ਸਰਕਾਉਣ ਲਈ ਇਹ ਰੈਲੀ ਕੱਢੀ ਹੈ। ਅਸੀਂ ਬੜੇ ਤਹਿਜੀਬ ਨਾਲ ਇੱਕ ਪਾਸੇ ਰੱਖ ਕੇ ਕਿਸੇ ਨੂੰ ਟ੍ਰੈਫਿਕ 'ਚ ਵਿਘਨ ਨਹੀਂ ਆਉਣ ਦਿੱਤਾ ਤੇ ਇਹ ਰੈਲੀ ਪੂਰੀ ਸ਼ਾਂਤਮਈ ਤਰੀਕੇ ਨਾਲ ਕੱਢੀ ਹੈ। ਤੇ ਅਸੀਂ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ, ਜੇ ਉਹਨਾਂ ਨੇ ਪੰਜਾਬ ਦੇ ਕਿਸਾਨ ਨਾ ਸੁਣੇ, ਅਸੀਂ ਇਸੇ ਤਰ੍ਹਾਂ ਹੋਰ ਵੱਡੀਆਂ ਰੈਲੀਆਂ ਕੱਢਾਂਗੇ ਅਤੇ ਅਸੀਂ ਲੌਬਿੰਗ ਕਰਾਂਗੇ, ਬਾਹਰਲੀਆਂ ਸਰਕਾਰਾਂ ਨੂੰ ਦੱਸਾਂਗੇ ਕਿ ਪੰਜਾਬ 'ਚ ਸਾਡੇ ਕਿਸਾਨਾਂ ਨਾਲ ਕੀ ਹੋ ਰਿਹਾ। 700 ਕਿਸਾਨ ਦੇ ਕਰੀਬ ਪਹਿਲਾਂ ਕਿਸਾਨ ਸ਼ਹਾਦਤਾਂ ਪਾ ਚੁੱਕੇ ਆ, ਪਰ ਕਿਸੇ ਵੀ ਪਾਸੇ ਗੱਲ ਨਹੀਂ ਲਾਈ ਜਾ ਰਹੀ। ਤੋਂ ਅਸੀਂ ਸੈਂਟਰ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਤੇ ਦਿੱਲੀ ਸਰਕਾਰ ਨੂੰ, ਹਰਿਆਣੇ ਦੀ ਸਰਕਾਰ ਨੂੰ, ਜਿਹੜਾ ਦੂਜੇ ਦਰਜੇ ਦਾ ਵਿਤਕਰਾ ਕਰ ਰਹੇ ਨੇ ਪੰਜਾਬ ਦੇ ਕਿਸਾਨਾਂ ਨਾਲ, ਸਿੱਖ ਕਿਸਾਨਾਂ ਨਾਲ, ਅਸੀਂ ਚੇਤਾਵਨੀ ਦਿੰਦੇ ਹਾਂ, ਉਹਨਾਂ ਨੂੰ ਸੁਣੋ, ਨਹੀਂ ਸਮੁੱਚੇ ਦੁਨੀਆ 'ਚ ਤੁਹਾਡੀਆਂ ਲੋਕ ਵਿਰੋਧੀ ਜਿਹੜੀਆਂ ਨੀਤੀਆਂ ਨੇ ਅਸੀਂ ਲੋਕਾਂ ਨੂੰ ਦੱਸਾਂਗੇ, ਇਹਨਾਂ ਬਾਰੇ ਜਾਗਰਿਤ ਕਰਾਂਗੇ।
ਇੱਕ ਮਹੀਨੇ ਦਾ ਸਮਾਂ ਹੋ ਗਿਆ ਜੀ ਜਗਜੀਤ ਸਿੰਘ ਡੱਲੇਵਾਲ ਜੀ ਨੂੰ ਬੈਠਿਆਂ ਨੂੰ ਮਰਨ ਵਰਤ ਤੇ ਜੀ।
41 ਦਿਨ ਹੋ ਗਏ ਵੀਰ ਜੀ, ਮਹੀਨੇ ਤੋਂ।
ਹਾਂ, ਉੱਪਰ ਹੋ ਗਿਆ ਜੀ ਇਹ ਤੋਂ। ਤੇ ਹੁਣ ਤੱਕ ਜਿਹੜੀਆਂ ਦੂਜੀਆਂ ਜਥੇਬੰਦੀਆਂ, ਸੰਯੁਕਤ ਮੋਰਚੇ 'ਚ ਤਾਂ ਬਹੁਤ ਜਥੇਬੰਦੀਆਂ ਆਉਂਦੀਆਂ ਸੀ, ਉਹ ਇਕੱਠੀਆਂ ਕਿਉਂ ਨਹੀਂ ਹੋ ਰਹੀਆਂ ਜੀ? ਕੀ ਕਾਰਨ ਹੈ ਜੀ?
ਇਹ ਬਹੁਤ ਮਤਲਬ ਮੈਂ ਕਹਿੰਦਾ ਉਹਨਾਂ ਵਾਸਤੇ ਬੇਸ਼ਰਮੀ ਭਰੀ ਗੱਲ ਹੈ ਜੀ, ਮਾੜੀ ਸੋਚ ਹੈ।
ਮਾੜੀ ਸੋਚ।
ਅਸੀਂ ਜਦੋਂ ਤੁਹਾਡੇ ਸਾਹਮਣੇ ਕਿੰਨਾ ਪੈਸਾ ਬਾਹਰੋਂ ਭੇਜਿਆ, ਕਿੰਨੀ ਹਰ ਤਰ੍ਹਾਂ ਦੀ ਮਦਦ ਕੀਤੀ ਅਸੀਂ, ਪਰ ਅੱਜ ਜਦੋਂ ਪੰਜਾਬ ਨੂੰ ਲੋੜ ਹੈ ਉਹ ਪੰਜਾਬ ਨਾਲ ਨਹੀਂ ਖੜੇ। ਇਹ ਮਾੜੀ ਗੱਲ ਹੈ। ਰਾਜਸੀ ਹਿੱਤਾਂ ਤੋਂ ਨਹੀਂ ਪ੍ਰੇਰਿਤ ਹੋਣਾ ਚਾਹੀਦਾ। ਉਹਨਾਂ ਨੂੰ ਹਰ ਜਿੰਨੀਆਂ ਕਿਸਾਨ ਜਥੇਬੰਦੀਆਂ ਨੇ ਸਾਰੀਆਂ ਨੂੰ ਜਗਜੀਤ ਸਿੰਘ ਡੱਲੇਵਾਲ ਦੇ ਸੰਘਰਸ਼ 'ਚ ਸ਼ਾਮਲ ਹੋਣਾ ਚਾਹੀਦਾ ਹੈ। ਕਿਸੇ ਇੱਕ ਬੰਦੇ ਦਾ ਸੰਘਰਸ਼ ਨਹੀਂ, ਕਿਸਾਨੀ ਦਾ ਸੰਘਰਸ਼ ਹੈ। ਉਹ ਐ ਨਾ ਸੋਚਣ ਡੱਲੇਵਾਲ ਸਾਹਿਬ ਕਿਸਾਨੀ ਦਾ ਸੰਘਰਸ਼ ਲੜ ਰਹੇ ਨੇ, ਅਸੀਂ ਕਿਸਾਨਾਂ ਦੇ ਸੰਘਰਸ਼ ਦੀ ਮਦਦ ਕਰ ਰਹੇ ਹਾਂ। ਅਸੀਂ ਕਿਸੇ ਪ੍ਰੋਪਰ ਬੰਦੇ ਦੀ, ਡੱਲੇਵਾਲ ਸਾਹਿਬ ਦੀ ਤਾਂ ਤਾਂ ਮਦਦ ਕਰ ਰਹੇ ਹਾਂ ਕਿਉਂਕਿ ਉਹ ਭੁੱਖ ਹੜਤਾਲ ਤੇ ਬੈਠੇ ਨੇ। ਜੇ ਰੁਲਦੂ ਉਹ ਨਹੀਂ ਭੁੱਖ ਹੜਤਾਲ ਤੇ ਬੈਠਣ, ਅਸੀਂ ਫੇਰ ਵੀ ਇੱਥੇ ਖੜਾਂਗੇ।
ਅਸੀਂ ਤਾਂ ਵੀ
ਕੋਈ ਵੀ ਬੰਦਾ ਜਿਹੜਾ ਪੰਜਾਬ ਦੀ ਲੜਾਈ ਲੜੇਗਾ, ਅਸੀਂ ਹਮੇਸ਼ਾ ਉਹਦੇ ਨਾਲ ਖੜਾਂਗੇ, ਅੜਾਂਗੇ।
ਤੇ ਜਿਹੜੀਆਂ ਜਥੇਬੰਦੀਆਂ ਵੱਲੋਂ ਬਿਆਨ ਦਿੱਤੇ ਜਾਂਦੇ ਇੱਕ ਦੂਜੇ ਦੇ ਇਸ ਜਥੇਬੰਦੀ ਦੇ ਖਿਲਾਫ ਵੀ ਉਹ ਸਾਤੋਂ ਪੁੱਛ ਕੇ ਨਹੀਂ ਬੈਠਾ ਜਾਂ ਸਾਨੂੰ ਸੱਦਾ ਨਹੀਂ ਦਿੱਤਾ ਗਿਆ।
ਇਹ ਜੀ ਜਿਹੜੀ ਲੜਾਈ ਹੈ ਇਹ ਪੰਜਾਬ ਦੇ ਕਿਸਾਨਾਂ ਦੀ ਹੈ, ਇਹ ਕਿਸੇ ਦੇ ਪੁੱਤ ਦੀ ਜੰਨ ਨਹੀਂ ਚੜ੍ਹਨੀ ਵੀ ਕੋਈ ਕਿਸੇ ਦੀ ਜਾ ਕੇ ਮਿੰਨਤ ਕਰੇ। ਇਹ ਆਪਣਾ ਸਾਰਿਆਂ ਦਾ ਫਰਜ਼ ਬਣਦਾ ਜਾ ਕੇ ਉੱਥੇ ਆਪਣੇ ਆਪਣੇ, ਇਹ ਤਾਂ ਕੁੰਭ ਦਾ ਮੇਲੇ ਵਾਂਗੂ ਐ ਸ਼ਮੂਲੀਅਤ ਕਰਨ। ਉੱਥੇ ਪਤਾ ਨਹੀਂ ਕਿੰਨੇ ਬੰਦੇ ਕਿੰਨੇ ਜਥੇਬੰਦੀਆਂ ਤੇ ਆਜ ਸਾਨੂੰ ਕਿਹੜਾ ਉਹਨਾਂ ਨੇ ਹਾਕ ਮਾਰੀ ਹੈ, ਡੱਲੇਵਾਲ ਸਾਹਿਬ ਨੇ ਸਾਨੂੰ ਹਾਕ ਮਾਰੀ ਹੈ, ਸਾਡੇ ਜਥੇਬੰਦੀਆਂ ਨੂੰ ਕੁਛ ਕਿਹਾ, ਪਰ ਅਸੀਂ ਆਪਣੀ ਪੰਜਾਬ ਪ੍ਰਤੀ ਜ਼ਿੰਮੇਵਾਰੀ ਸਮਝਦੇ ਹੋਏ,
ਹੂੰ
ਦਰਦ ਆ
ਪੰਜਾਬ ਦਾ ਦਰਦ ਸਮਝਦੇ ਹੋਏ ਅਸੀਂ ਇੱਥੇ ਇਕੱਠੇ ਹੋਏ ਹਾਂ। -35 ਡਿਗਰੀ 'ਚ ਅਸੀਂ ਤਾਂ ਵੀ ਇਕੱਠੇ ਹੋਏ ਹਾਂ।
ਹੂੰ
ਤੇ ਉਹਨਾਂ ਨੂੰ ਵੀ ਸਾਡੀ ਬੇਨਤੀ ਹੈ, ਤੁਹਾਡੇ ਤਾਂ ਇੰਨੀ ਠੰਡ ਪੈਂਦੀ ਨਹੀਂ, ਆਪਣੀਆਂ ਰਜਾਈਆਂ ਛੱਡੋ। ਸਾਰੀਆਂ ਜਥੇਬੰਦੀਆਂ ਨੂੰ ਬੇਨਤੀ ਹੈ ਜਾ ਕੇ ਉੱਥੇ ਇੱਕ ਮੰਚ ਤੇ ਇਕੱਠੇ ਹੋ ਕੇ ਲੜਾਈ ਵਿੱਢੋ।
ਤੇ ਜਿੱਤੀ ਹੋਈ ਬਾਜੀ ਜਿਹੜੀ ਇਹਨੂੰ ਹਰਾ ਨਾ ਦਿਓ। ਸਾਰਾ ਕੁਝ ਜਿੱਤਿਆ ਹੋਇਆ।
ਹੂੰ
ਹੁਣ ਆਖਰੀ ਵਾਰ ਜੇ ਤੁਸੀਂ ਹਾਰ ਗਏ ਤੇ ਸਾਰੀ ਉਮਰ ਲਾਹਨਤਾਂ ਪੈਣਗੀਆਂ, ਇਹ ਵੇਖ ਲਓ।
ਨਹੀਂ, ਜਿਵੇਂ ਪਿਛਲੇ ਕਿਸਾਨ ਅੰਦੋਲਨ 13 ਮਹੀਨੇ ਲਗਾਤਾਰ ਚੱਲਿਆ ਸੀ ਪਹਿਲਾਂ, ਜਦੋਂ ਕਹਿੰਦੇ ਸੀ ਵੀ ਜਿੱਤ ਕੇ ਆ ਗਏ ਅਸੀਂ, ਜਿੱਤ ਦੀਆਂ ਖੁਸ਼ੀਆਂ ਵੀ ਮਨਾ ਲਈਆਂ, ਤੇ ਇਹ ਹੁਣ ਫੇਰ ਵੀ ਦੁਬਾਰਾ ਫੇਰ ਜਿਵੇਂ ਚੱਲ ਪਿਆ, ਇਹ ਤੋਂ ਪਹਿਲਾਂ ਹੀ ਕਿੰਨਾ ਉਹਨਾਂ ਨੇ ਕੇਂਦਰ ਸਰਕਾਰ ਨੇ ਤਾਂ ਨੁਕਸਾਨ ਕਰਤਾ।
ਉਹ ਵੀਰ ਜੀ ਗੱਲ ਇਹ ਹੈ, ਉਦੋਂ ਸਿੱਖ ਕੌਮ ਦਾ ਬਹੁਤ ਅਨਮੋਲ ਹੀਰਾ ਸੰਦੀਪ ਸਿੰਘ ਦੀਪ ਸਿੱਧੂ ਨੇ ਬਹੁਤ ਜ਼ੋਰ ਲਾਇਆ ਵੀ ਤੁਸੀਂ ਆਪਾਂ ਮੰਗਾਂ ਮੰਨੀਆਂ ਗਈਆਂ, ਰਿਟਨ ਤਾਂ ਇਹਨਾਂ ਤੋਂ ਕੁਝ ਲੈ ਲਓ।
ਉਹਨੂੰ ਤਾਂ ਗੱਦਾਰ ਤੱਕ ਕਹਿਤਾ ਗਿਆ ਸੀ।
ਉਹਨੂੰ ਗੱਦਾਰ ਕਹਿਤਾ ਤੇ ਆਪ ਸੀਐਮ ਬਣਨ ਵਾਸਤੇ ਕਾਹਲੇ ਹੋ ਗਏ। ਫਿਰ ਲੋਕਾਂ ਨੇ ਇਹਨਾਂ ਦਾ ਕੀ ਹਸ਼ਰ ਕੀਤਾ, ਇਹਨਾਂ ਨੂੰ ਉਹ ਭੁੱਲਣਾ ਨਹੀਂ ਚਾਹੀਦਾ। ਸਰਪੰਚੀ ਜਿੰਨੀਆਂ ਜਿੰਨੀਆਂ ਵੋਟਾਂ ਇਹਨਾਂ ਨੂੰ ਐਮਐਲਏ 'ਚ ਨਹੀਂ ਪਈਆਂ। ਤੇ ਇਸ ਕਰਕੇ ਜੇ ਆਪਣੀ ਇੱਜ਼ਤ ਚਾਹੁੰਦੇ ਨੇ ਤਾਂ ਚੁੱਪ ਕਰਕੇ ਇੱਕ ਮੋਰਚੇ ਤੇ ਇਕੱਠੇ ਹੋਣ, ਉੱਥੇ ਜਾ ਕੇ ਡੱਲੇਵਾਲ ਸਾਹਿਬ ਨਾਲ ਖੜਨ। ਉਹਨਾਂ ਨੇ ਇਲੈਕਸ਼ਨ ਵੀ ਨਹੀਂ ਲੜੀ, ਜਿਹੜੇ ਅੱਜ ਮੋਰਚਾ ਲੜ ਰਹੇ ਨੇ ਉਹਨਾਂ ਨੇ ਇਲੈਕਸ਼ਨ ਵੀ ਨਹੀਂ ਲੜੀ। ਇਹ ਜਿਹੜੇ ਇਲੈਕਸ਼ਨਾਂ ਦੇ ਲਾਲਚ 'ਚ ਉਦੋਂ ਕਿਸਾਨਾਂ ਨੂੰ ਪਿੱਠ ਦਿਖਾਇਆ, ਕਿਸਾਨਾਂ ਨੂੰ ਪਿੱਠ ਦਿਖਾਈ, ਕਿਸਾਨਾਂ ਦੇ ਹਿੱਤਾਂ ਨੂੰ ਪਿੱਠ ਦਿਖਾਈ, ਉਹਨਾਂ ਦੀ ਫਰਜ਼ ਬਣਦਾ ਹੁਣ ਜਾ ਕੇ ਉੱਥੇ ਜਾ ਕੇ ਖੜਨ ਕਿਸਾਨਾਂ ਨਾਲ।
ਬਹੁਤ ਧੰਨਵਾਦ।
ਧੰਨਵਾਦ ਵੀਰ ਜੀ, ਆਪ ਜੀ ਇੰਨੀ ਦੂਰੋਂ ਆ ਕੇ ਸਾਡੀ ਕਵਰੇਜ ਕਰ ਰਹੇ ਹੋ ਇੰਨੀ ਠੰਡ 'ਚ। ਤੁਸੀਂ ਤਾਂ ਯੂਜ਼ ਟੂ ਨਹੀਂ ਇੰਨੀ ਠੰਡ ਦੇ, ਪਰ ਫੇਰ ਵੀ ਥੋੜੀ ਇੱਕ ਜਜ਼ਬਾ ਹੈ। ਪੰਜਾਬੀਆਂ 'ਚ ਇੱਕ ਜਜ਼ਬਾ ਹੁੰਦਾ ਹੈ, ਸਿੱਖਾਂ 'ਚ ਇੱਕ ਜਜ਼ਬਾ ਹੁੰਦਾ ਆਪਣੀ ਕੌਮ ਪ੍ਰਤੀ, ਆਪਣੇ ਪੰਜਾਬ ਪ੍ਰਤੀ, ਆਪਣੇ ਪੰਜਾਬ ਦੇ ਲੋਕਾਂ ਪ੍ਰਤੀ ਲੜਨ ਦਾ। ਤੁਹਾਨੂੰ ਵੀ ਸਲਾਮ ਹੈ, ਤੁਹਾਡੇ ਜਜ਼ਬੇ ਨੂੰ ਵੀ ਸਲਾਮ ਹੈ। ਬਹੁਤ ਬਹੁਤ ਧੰਨਵਾਦ ਆਪ ਜੀ ਦਾ।